ਇੱਥੇ ਤੁਸੀਂ ਪਹੁੰਚੇ ਹੋ, ਕਿਹੋ ਜਿਹੇ ਹਾਲਾਤ ਨੇ ਜੀ ਇਹਨਾਂ ਇਲਾਕਿਆਂ ਦੇ ਵਿੱਚ?
ਹਾਲਾਤ ਬਦਤਰ ਤੋਂ ਬਦਤਰ ਨੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਇਹ ਲੋਕ ਉਜੜਦੇ ਆਏ, ਜੰਗਾਂ ਜੁੱਧਾਂ ਵਿੱਚ ਵੀ, ਤੇ ਹੜ੍ਹਾਂ ਦੀ ਮਾਰ ਇਹਨਾਂ ਨੂੰ ਹਰ ਵਾਰ ਪੈਂਦੀ, ਕਿਉਂਕਿ ਰਾਵੀ ਵੀ ਪੈ ਰਹੀ ਹੈ ਤੇ ਜਿਹੜਾ ਲਹਿੰਦੇ ਪੰਜਾਬ ਵਾਲੇ ਪਾਸੇ ਬਸੰਤਰ ਨਾਲਾ ਬਰਸਾਤੀ ਹੈ, ਉਹ ਦਰਿਆ ਵਾਂਗੂ ਮਾਰ ਕਰਦਾ ਹੈ। ਔਰ ਇਸ ਪਿੰਡ ਨੂੰ ਘਣੀਏ ਕੇ ਬੇਟ ਨੂੰ ਗੁਰਦਾਸਪੁਰ ਡੇਰਾ ਬਾਬਾ ਨਾਨਕ ਹਲਕਾ ਕਹਿਣ ਨੂੰ, ਪਰ ਇਹ ਕਾਗਜ਼ਾਂ ਵਿੱਚ ਜਾਂ ਇਹਦੇ ਵੱਲ ਹਾਲਾਤ ਵੇਖੇ ਜਾਣ ਤਾਂ ਬਿਲਕੁਲ ਲਵਾਰਸ ਹੈ। ਨਾ ਇਹ ਲਹਿੰਦੇ ਵਾਲਿਆਂ ਦਾ, ਨਾ ਇਹ ਚੜ੍ਹਦੇ ਵਾਲਿਆਂ ਦਾ। ਇਹ ਆਪਣੇ ਬਲ ਬੂਤੇ ਤੇ ਲੋਕ ਖੜੇ, ਹਰ ਸਾਲ ਉਜੜਦੇ ਨੇ, ਹਰ ਸਾਲ ਫਿਰ ਵਸਣ ਦਾ ਤਹੱਈਆ ਕਰਦੇ ਆ। ਔਰ ਕਦੀ ਕਦੀ ਇਹਨਾਂ ਨੂੰ ਲੱਗਦਾ ਕਿ ਛੱਡ ਕੇ ਚਲੇ ਜਾਈਏ, ਪਰ ਫਿਰ ਕਹਿੰਦੇ ਵੀ ਨਹੀਂ, ਮਾਂ ਧਰਤੀ ਨੂੰ ਛੱਡ ਕੇ ਕਿਵੇਂ ਜਾਈਏ, ਬਜ਼ੁਰਗਾਂ ਨੇ ਸਾਨੂੰ ਇੱਥੇ ਸਾਰਾ ਕੁਝ ਦਿੱਤਾ। ਜਿਹੜੇ ਮੁਆਵਜ਼ੇ ਦੇਣੇ ਸੀ ਉਹ ਕੋਝਾ ਮਜ਼ਾਕ ਕੀਤਾ ਗਿਆ। ਸੋਲਾਂ ਸੌ ਕਰੋੜ ਜੇ ਜਾਓਗੇ ਤੇ ਸੋਲਾਂ ਸੌ ਰੁਪਈਆ ਵੀ ਪਿੰਡ 'ਚ ਨਹੀਂ ਪਹੁੰਚਣਾ। ਦੋ ਲੱਖ ਕਹਿ ਰਹੇ ਨੇ ਭਗਵੰਤ ਮਾਨ, ਜਦ ਕਿ ਸ਼ਰਾਬ ਪੀ ਕੇ ਮਰਨ ਵਾਲੇ ਨੂੰ ਦਸ ਲੱਖ ਦਿੱਤਾ ਜਾ ਰਿਹਾ। ਇਸ ਲਈ ਇਹ ਇੱਕ ਹੜ੍ਹ 'ਚ ਰੁੜੇ ਨੇ, ਇੱਕ ਕੋਝਾ ਮਜ਼ਾਕ ਹੈ। ਹੁਣ ਉਹ ਇਹ ਲੋਕ ਚਾਹੁੰਦੇ ਨੇ ਕਿ ਸਾਨੂੰ ਇਨਸਾਫ ਚਾਹੀਦਾ ਤੇ ਸਾਨੂੰ ਪ੍ਰਬੰਧ ਚਾਹੀਦਾ। ਸੰਸਥਾਵਾਂ ਦੇ ਰਾਹੀਂ ਕਹਿ ਰਹੇ ਨੇ ਵੀ ਸੰਸਥਾਵਾਂ ਡੀਜ਼ਲ ਵੰਡਣਗੀਆਂ, ਸਰਕਾਰ ਡੀਜ਼ਲ ਫ੍ਰੀ ਕਿਉਂ ਨਹੀਂ ਦੇ ਰਹੀ? ਬਣਦਾ ਸੀ ਸਰਕਾਰ ਡੀਜ਼ਲ ਫ੍ਰੀ ਦਿਓ, ਸਰਕਾਰ ਕਿਰਾਇਆ ਫ੍ਰੀ ਦਿਓ, ਸਰਕਾਰ ਤੁਹਾਡੀਆਂ ਜ਼ਮੀਨਾਂ ਪੱਧਰੀਆਂ ਕਰ ਲਈ। ਜੇ ਤੁਹਾਡੇ ਟਰੈਕਟਰ ਜ਼ਮੀਨਾਂ ਤੇ ਕਬਜ਼ਾ ਕਰਨ ਵਾਸਤੇ ਆ ਸਕਦੇ ਆ, ਅੱਜ ਪਿੰਡਾਂ ਦੇ ਟਰੈਕਟਰ ਪਿੰਡਾਂ ਤੋਂ ਲੈ ਕੇ ਸਰਕਾਰ ਪਿੰਡ ਦੀ ਜ਼ਮੀਨ ਪੱਧਰੀ ਕਿਉਂ ਨਹੀਂ ਪੂਰੀ ਕਰਕੇ ਦੇ ਸਕਦੀ? ਕਰ ਸਕਦੀ ਹੈ, ਪਰ ਇਦਾਂ ਦਾ ਕੁਝ ਨਹੀਂ ਹੋ ਰਿਹਾ। ਇਹਦਾ ਮਤਲਬ ਸਰਕਾਰ ਦਿੱਲੀ ਦੇ ਇਸ਼ਾਰੇ ਤੇ ਪੰਜਾਬ ਨੂੰ ਇਹ ਕਹਿਣਾ ਚਾਹੁੰਦੀ ਹੈ, ਜਾਂ ਜ਼ਮੀਨਾਂ ਛੱਡ ਦਿਓ ਜਾਂ ਫਿਰ ਸਰੀਰ ਛੱਡ ਜਾਓ। ਤੇ ਜਿਹੜੀਆਂ ਪਾਰਟੀਆਂ ਅੱਜ ਰੌਲਾ ਪਾ ਰਹੀਆਂ ਸਾਡੀ ਸਰਕਾਰ ਬਣਾਓ, ਅਸੀਂ ਬੰਨ ਲਾ ਦਿਆਂਗੇ, ਸਾਡੀ ਸਰਕਾਰ ਬਣਾਓ, ਅਸੀਂ ਆਹ ਕਰ ਦਿਆਂਗੇ, ਮੈਂ ਕਹਿੰਦਾ ਸਰਕਾਰਾਂ ਤੁਹਾਡੀਆਂ ਪਹਿਲਾਂ ਰਹਿ ਚੁੱਕੀਆਂ ਸੀ, ਆਪ ਵਾਲਿਆਂ ਦੀ ਆ ਗਈ। ਜੇ ਤੁਸੀਂ ਪਿਓ ਦੇ ਪੁੱਤੋ ਵਾਕਈ ਇਮਾਨਦਾਰ ਹੋ ਤੇ ਫਿਰ ਸਰਬ ਪਾਰਟੀ ਮੀਟਿੰਗ ਸੱਦੋ, ਉਸ ਮੀਟਿੰਗ 'ਚ ਵਿਧਾਨ ਸਭਾ 'ਚ ਮਤਾ ਪਾਸ ਕਰੋ, ਸਾਡੀਆਂ ਪੰਚਾਇਤਾਂ ਮਤੇ ਪਾਉਣ ਵੀ ਪਾਣੀ ਦੇ ਭਾਖੜਾ ਦੇ ਪ੍ਰਬੰਧ ਸਾਰੇ ਪੰਜਾਬ ਕੋਲੇ ਹੋਣਗੇ। ਜਦੋਂ ਇਹ ਭਾਖੜਾ ਬਣਾਇਆ ਸੀ ਤੇ ਭਗਤ ਪੂਰਨ ਸਿੰਘ ਕਹਿੰਦੇ ਕਾਹਦੇ ਵਾਸਤੇ ਬਣਾਉਣ ਲੱਗੇ? ਕਹਿੰਦੇ ਬਿਜਲੀ ਪੈਦਾ ਕਰਕੇ ਦੇਣ ਵਾਸਤੇ। ਉਹ ਕਹਿੰਦੇ ਬਿਜਲੀ ਤੋਂ ਬਿਨਾਂ ਤੇ ਪੰਜਾਬ ਦਾ ਸਰ ਜਾਣਾ ਸੀ, ਪਰ ਹੜ੍ਹ ਆ ਗਏ ਤੇ ਸਰਨਾ ਨਹੀਂ। ਕਹਿੰਦੇ ਤੁਸੀਂ ਭਾਖੜਾ ਨਹੀਂ ਬਣਾ ਰਹੇ, ਤੁਸੀਂ ਪੰਜਾਬ ਦੇ ਸਿਰ ਤੇ ਐਟਮ ਬੰਬ ਬੰਨਣ ਚੱਲੇ ਹੋ, ਜਿਹੜਾ ਬਿਨਾਂ ਆਵਾਜ਼ ਤੋਂ ਚੱਲੂ ਪਰ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖ ਦੂ। ਮੈਂ ਇਹਦੇ ਹੱਕ ਵਿੱਚ ਨਹੀਂ ਆ। ਪੰਜਾਬ ਦੇ ਲੋਕ ਬੱਤੀ ਤੋਂ ਬਿਨਾਂ ਸਾਰ ਲੈਣਗੇ, ਪਰ ਹੜ੍ਹ 'ਚ ਰੁੜਦੇ ਨੂੰ ਕਿਸੇ ਨੇ ਨਹੀਂ ਜੇ ਬਚਾਉਣਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ S D T V ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਪਾਕਿਸਤਾਨ ਦੇ ਨੇੜਲੇ ਇਲਾਕੇ ਦੇ ਵਿੱਚ ਪਹੁੰਚੇ ਹਾਂ। ਮਹਿਜ਼ ਇੱਕ ਕਿਲੋਮੀਟਰ ਦੀ ਦੂਰੀ ਤੇ ਇੱਥੇ ਪਾਕਿਸਤਾਨ ਦਾ ਬਾਰਡਰ ਸ਼ੁਰੂ ਹੋ ਜਾਂਦਾ ਹੈ। ਤਾਂ ਹੜ੍ਹਾਂ ਤੋਂ ਬਾਅਦ ਮੁੜ ਵਸੇਵੇ ਵਾਸਤੇ ਜਿਹੜੀਆਂ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ, ਲੋਕਾਂ ਦੀ ਸੇਵਾ ਕਰ ਰਹੀਆਂ ਨੇ। ਤਾਂ ਹੜ੍ਹਾਂ ਦੇ ਇੱਕ ਵਾਰ ਤੁਹਾਨੂੰ ਹਾਲਾਤ ਜ਼ਰੂਰ ਦਿਖਾ ਦਿੰਦੇ ਆ। ਰੋਡ ਰੂਲਰ ਖੜਾ ਹੈ ਜੀ, ਇਹ ਰੋਡ ਰੂਲਰ ਦੇ ਉੱਪਰ ਤੱਕ ਪਾਣੀ ਪਹੁੰਚ ਗਿਆ ਸੀਗਾ। ਹੜ੍ਹ ਦੀ ਮਾਰ ਕਾਰਨ ਇਹ ਨੁਕਸਾਨ ਹੋਇਆ ਹੈ। ਤਾਂ ਸਿੱਖ ਸਦਭਾਵਨਾ ਦਲ ਤੋਂ ਭਾਈ ਬਲਦੇਵ ਸਿੰਘ ਵਡਾਲਾ ਵੀ ਇੱਥੇ ਪਹੁੰਚੇ ਨੇ।
ਜਾਇਜ਼ਾ ਲੈ ਰਹੇ ਨੇ, ਹੜ੍ਹਾਂ ਤੋਂ ਬਾਅਦ ਮੁੜ ਵਸੇਵੇ ਵਾਸਤੇ ਕਾਰਜ ਕਰ ਰਹੇ ਨੇ। ਇਹ ਭਾਈ ਸਾਹਿਬ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇੱਥੇ ਤੁਸੀਂ ਪਹੁੰਚੇ ਹੋ, ਥੋੜੀ ਦੂਰੀ ਤੇ ਪਾਕਿਸਤਾਨ ਦਾ ਬਾਰਡਰ ਹੈ, ਕਿਹੋ ਜਿਹੇ ਹਾਲਾਤ ਨੇ ਜੀ ਇਹਨਾਂ ਇਲਾਕਿਆਂ ਦੇ ਵਿੱਚ?
ਹਾਲਾਤ ਬਦਤਰ ਤੋਂ ਬਦਤਰ ਨੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਇਹ ਲੋਕ ਉਜੜਦੇ ਆਏ, ਜੰਗਾਂ ਜੁੱਧਾਂ ਵਿੱਚ ਵੀ ਤੇ ਹੜ੍ਹਾਂ ਦੀ ਮਾਰ ਇਹਨਾਂ ਨੂੰ ਹਰ ਵਾਰ ਪੈਂਦੀ, ਕਿਉਂਕਿ ਰਾਵੀ ਵੀ ਪੈ ਰਹੀ ਹੈ ਤੇ ਜਿਹੜਾ ਲਹਿੰਦੇ ਪੰਜਾਬ ਵਾਲੇ ਪਾਸੇ ਬਸੰਤਰ ਨਾਲਾ ਬਰਸਾਤੀ ਹੈ, ਉਹ ਦਰਿਆ ਵਾਂਗੂ ਮਾਰ ਕਰਦਾ ਹੈ। ਉਹਨਾਂ ਨੂੰ ਦੋ ਦਰਿਆ ਪੈ ਗਏ, ਉਹਨੂੰ ਅਗਲੀ ਮਾਰ ਉਹਨਾਂ ਨੂੰ ਪੈ ਗਈ ਕਿ ਇੱਧਰ ਵੀ ਤਾਰ ਲੱਗੀ ਹੈ ਤੇ ਉੱਧਰ ਵੀ ਤਾਰ ਲੱਗੀ ਹੈ, ਵਿੱਚ ਉਹਨਾਂ ਦੀ ਜ਼ਮੀਨ ਘਿਰ ਗਈ। ਆਪਣੀ ਪੈਲੀ 'ਚ ਜਾਣ ਲਈ ਉਹਨਾਂ ਨੂੰ ਪਰਮਿਸ਼ਨ ਲੈਣੀ ਪੈਂਦੀ ਹੈ, ਵੱਡੀ ਗੁਲਾਮੀ ਹੈ। ਔਰ ਇਸ ਪਿੰਡ ਨੂੰ ਘਣੀਏ ਕੇ ਬੇਟ ਨੂੰ ਗੁਰਦਾਸਪੁਰ ਡੇਰਾ ਬਾਬਾ ਨਾਨਕ ਹਲਕਾ ਕਹਿਣ ਨੂੰ ਆ, ਪਰ ਇਹ ਕਾਗਜ਼ਾਂ ਵਿੱਚ ਜਾਂ ਇਹਦੇ ਵੱਲ ਹਾਲਾਤ ਵੇਖੇ ਜਾਣ ਤਾਂ ਬਿਲਕੁਲ ਲਵਾਰਸ ਹੈ। ਨਾ ਇਹ ਲਹਿੰਦੇ ਵਾਲਿਆਂ ਦਾ, ਨਾ ਇਹ ਚੜ੍ਹਦੇ ਵਾਲਿਆਂ ਦਾ, ਇਹ ਆਪਣੇ ਬਲ ਬੂਤੇ ਤੇ ਲੋਕ ਖੜ੍ਹੇ ਆ। ਹਰ ਸਾਲ ਉਜੜਦੇ ਨੇ, ਹਰ ਸਾਲ ਫਿਰ ਵਸਣ ਦਾ ਤਹੱਈਆ ਕਰਦੇ ਆ। ਔਰ ਕਦੀ ਕਦੀ ਇਹਨਾਂ ਨੂੰ ਲੱਗਦਾ ਕਿ ਛੱਡ ਕੇ ਚਲੇ ਜਾਈਏ, ਪਰ ਫਿਰ ਕਹਿੰਦੇ ਵੀ ਨਹੀਂ, ਮਾਂ ਧਰਤੀ ਨੂੰ ਛੱਡ ਕੇ ਕਿਵੇਂ ਜਾਈਏ, ਬਜ਼ੁਰਗਾਂ ਨੇ ਸਾਨੂੰ ਇੱਥੇ ਸਾਰਾ ਕੁਝ ਦਿੱਤਾ। ਹੁਣ ਉਹ ਸਰਹੱਦਾਂ ਤੇ ਬੈਠੇ ਹੋਏ ਲੋਕਾਂ ਦਾ ਵੱਡਾ ਨੁਕਸਾਨ ਜਾਨੀ ਮਾਲੀ ਹੋਇਆ, ਡੰਗਰ ਵੀ ਰੁੜ ਗਏ, ਘਰ ਵੀ ਰੁੜ ਗਏ, ਫਸਲਾਂ ਮਰ ਗਈਆਂ। ਵੇਖਣ ਨੂੰ ਹਰੀਆਂ ਲੱਗਦੀਆਂ ਨੇ, ਪਰ ਜਦੋਂ ਮੁੰਜਰ ਫੜਦੇ ਹੋ ਤੇ ਸਵਾਹ ਦੀ ਮੁੱਠ ਹੱਥ 'ਚ ਆ ਜਾਂਦੀ ਆ। ਬਰਬਾਦ ਹੋ ਗਿਆ ਸਾਰਾ ਕੁਛ। ਰੇਤਾ ਚੜ੍ਹ ਗਈ ਉਹਨਾਂ ਦੀਆਂ ਪੈਲੀਆਂ 'ਚ। ਉਹ ਰੇਤਾ ਪੁੱਟਣ ਲਈ ਸਿਰਫ ਦਸੰਬਰ ਤੱਕ ਸਰਕਾਰ ਨੇ ਸਮਾਂ ਦਿੱਤਾ, ਜੋ ਕਿ ਗਲਤ ਹੈ। ਕੋਈ ਸੜਕ ਨਹੀਂ ਰਹਿ ਗਈ, ਕੋਈ ਮਸ਼ੀਨਰੀ ਨਹੀਂ ਰਹਿ ਗਈ, ਤੇ ਕਾਹਦੇ ਨਾਲ ਪੁੱਟ ਕੇ ਵੇਚ ਆਉਣਗੇ ਰੇਤਾ ਉਹ ਜਿਹੜੀ ਪਈ ਆ? ਉਸ ਰੇਤਾ 'ਚ ਕਿਤੇ ਮਿੱਟੀ ਤੇ ਕਿਤੇ ਭਲ ਹੈ। ਫਿਰ ਇਹਨਾਂ ਨੂੰ ਜਿਹੜੇ ਮੁਆਵਜ਼ੇ ਦੇਣੇ ਸੀ ਉਹ ਕੋਝਾ ਮਜ਼ਾਕ ਕੀਤਾ ਗਿਆ। ਸੋਲਾਂ ਸੌ ਕਰੋੜ ਜੇ ਜਾਓਗੇ ਤੇ ਸੋਲਾਂ ਸੌ ਰੁਪਈਆ ਵੀ ਪਿੰਡ 'ਚ ਨਹੀਂ ਪਹੁੰਚਣਾ। ਦੋ ਲੱਖ ਕਹਿ ਰਹੇ ਨੇ ਭਗਵੰਤ ਮਾਨ, ਜਦ ਕਿ ਸ਼ਰਾਬ ਪੀ ਕੇ ਮਰਨ ਵਾਲੇ ਨੂੰ ਦਸ ਲੱਖ ਦਿੱਤਾ ਜਾ ਰਿਹਾ। ਇਸ ਲਈ ਇਹ ਇੱਕ ਹੜ੍ਹ 'ਚ ਰੁੜੇ ਨੇ, ਇੱਕ ਕੋਝਾ ਮਜ਼ਾਕ ਹੈ। ਹੁਣ ਉਹ ਇਹ ਲੋਕ ਚਾਹੁੰਦੇ ਨੇ ਕਿ ਸਾਨੂੰ ਇਨਸਾਫ ਚਾਹੀਦਾ ਤੇ ਸਾਨੂੰ ਪ੍ਰਬੰਧ ਚਾਹੀਦਾ।
ਅੱਛਾ, ਭਾਈ ਸਾਹਿਬ ਕਹਿੰਦੇ ਲਹਿੰਦੇ ਵਾਲਿਆਂ ਨੇ ਤਾਂ ਆਪਣੇ ਨਾਲੋਂ ਵੱਧ ਮੁਆਵਜ਼ਾ ਦਿੱਤਾ ਜੀ ਲੋਕਾਂ ਨੂੰ, ਇਹ ਸੱਚਾਈ ਹੈ ਜੀ?
ਇਹ ਪਤਾ ਲੱਗਿਆ ਵੀ ਲਹਿੰਦੇ ਵਾਲਿਆਂ ਨੇ ਪੰਜ ਲੱਖ ਘਰ ਟੁੱਟੇ ਵਾਲੇ ਨੂੰ ਦੇ ਦਿੱਤਾ ਤੇ ਦੂਜੇ ਨੂੰ ਦਸ ਲੱਖ ਦੇ ਦਿੱਤਾ। ਪਰ ਵਾਰੇ ਜਾਈਏ ਸਾਡੇ ਵਾਲਿਆਂ ਦੇ, ਸ਼ਰਾਬ ਪੀ ਕੇ ਮਰਨ ਵਾਲੇ ਨੂੰ ਦਸ ਲੱਖ ਤੇ ਹੜ੍ਹ 'ਚ ਸਾਰਾ ਕੁਛ ਹੀ ਰੁੜ ਗਿਆ ਤੇ ਦੋ ਲੱਖ। ਹੁਣ ਉਹ ਦੋ ਲੱਖ ਨਾਲ ਜੇ ਮਜ਼ਦੂਰ ਹੈ ਉਹ ਵੀ ਘਰ ਨਹੀਂ ਬਣਾ ਸਕਦਾ, ਤੇ ਜਿਹੜਾ ਕਿਸਾਨ ਹੈ ਉਹ ਤਾਂ ਉੱਠ ਹੀ ਨਹੀਂ ਨਾ ਸਕਦਾ। ਪਸ਼ੂ ਲੈ ਲਿਆਏਗਾ, ਘਰ ਬਣਾਏਗਾ, ਸੰਦ ਖਰੀਦੂਗਾ, ਫਸਲ ਬੀਜੂਗਾ ਜਾਂ ਪੈਲੀ ਪੱਧਰੀ ਕਰੂਗਾ, ਡਾਇਆ ਲਿਆਊਗਾ, ਜਾਂ ਕੀ ਇਹਨਾਂ ਨੇ ਸਬਸਿਡੀਆਂ ਦੇਤੀਆਂ ਕਿਸਾਨਾਂ ਨੂੰ ਵੀ ਡੀਜ਼ਲ ਤੁਹਾਨੂੰ ਫ੍ਰੀ ਦਿਆਂਗੇ। ਇਹ ਸੰਸਥਾਵਾਂ ਦੇ ਰਾਹੀਂ ਕਹਿ ਰਹੇ ਨੇ ਵੀ ਸੰਸਥਾਵਾਂ ਡੀਜ਼ਲ ਵੰਡਣਗੀਆਂ, ਸਰਕਾਰ ਡੀਜ਼ਲ ਫ੍ਰੀ ਕਿਉਂ ਨਹੀਂ ਦੇ ਰਹੀ?
ਬਣਦਾ ਸੀ ਸਰਕਾਰ ਡੀਜ਼ਲ ਫ੍ਰੀ ਦਿਓ, ਸਰਕਾਰ ਡਾਇਆ ਫ੍ਰੀ ਦਿਓ, ਸਰਕਾਰ ਤੁਹਾਡੀਆਂ ਜ਼ਮੀਨਾਂ ਪੱਧਰੀਆਂ ਕਰ ਲਈ। ਜੇ ਤੁਹਾਡੇ ਟਰੈਕਟਰ ਜ਼ਮੀਨਾਂ ਤੇ ਕਬਜ਼ਾ ਕਰਨ ਵਾਸਤੇ ਆ ਸਕਦੇ ਆ, ਅੱਜ ਪਿੰਡਾਂ ਦੇ ਟਰੈਕਟਰ ਪਿੰਡਾਂ ਤੋਂ ਲੈ ਕੇ ਸਰਕਾਰ ਪਿੰਡ ਦੀ ਜ਼ਮੀਨ ਪੱਧਰੀ ਕਿਉਂ ਨਹੀਂ ਪੂਰੀ ਕਰਕੇ ਦੇ ਸਕਦੀ? ਕਰ ਸਕਦੀ ਹੈ, ਪਰ ਇਦਾਂ ਦਾ ਕੁਝ ਨਹੀਂ ਹੋ ਰਿਹਾ। ਇਹਦਾ ਮਤਲਬ ਸਰਕਾਰ ਦਿੱਲੀ ਦੇ ਇਸ਼ਾਰੇ ਤੇ ਪੰਜਾਬ ਨੂੰ ਇਹ ਕਹਿਣਾ ਚਾਹੁੰਦੀ ਹੈ, ਜਾਂ ਜ਼ਮੀਨਾਂ ਛੱਡ ਦਿਓ ਜਾਂ ਫਿਰ ਸਰੀਰ ਛੱਡ ਜਾਓ। ਇਹ ਲੋਕ ਨਾ ਸਰੀਰ ਛੱਡ ਸਕਦੇ ਤੇ ਨਾ ਜ਼ਮੀਨ ਛੱਡ ਸਕਦੇ ਆ। ਇਹ ਤੇ ਆਖਰੀ ਦਮ ਤੇ ਆਖਰੀ ਗੋਲੀ ਤੱਕ ਲੜਨ ਵਾਲੇ ਲੋਕ ਨੇ ਔਰ ਇਹ ਪ੍ਰਬੰਧ ਚਾਹੁੰਦੇ ਨੇ। ਇੱਕ ਤਾਂ ਇੱਥੇ ਕਾਨੂੰਨ ਮੁਤਾਬਕ ਜਿਹੜੇ ਦਰਿਆਵਾਂ ਦੀ ਸਾਫ਼ ਸਫਾਈ ਹੋਣੀ, ਦੂਸਰਾ ਇੱਥੋਂ ਇੱਕ ਇੱਥੇ ਨੰਗਲੀ ਕਿਹੜੀ ਪੈਂਦੀ ਆ ਚੌਂਕੀ, ਉੱਥੋਂ ਲੈ ਕੇ ਇੱਥੇ ਤਿੰਨ ਪੰਜ ਛੇ ਕਿਲੋਮੀਟਰ ਦੀ ਜੇ ਉਹ ਕਿਤੇ ਉਹ ਬੰਨ ਬੰਨਿਆ ਜਾਂਦਾ, ਇਹ ਪਿੰਡ ਜਿਹੜੇ ਨੇ ਉਹ ਬਚਾਏ ਜਾ ਸਕਦੇ ਆ। ਇਹ ਜਿਹੜੇ ਵਾਰ-ਵਾਰ ਰੁੜਦੇ ਆ, ਕਿਉਂ ਉਧਰੋਂ ਮਾਰ ਤਾਂ ਇਹਨਾਂ ਨੂੰ ਪੈਣੀ ਪੈਣੀ, ਇੱਕ ਮਾਰ ਤੋਂ ਬਚਾਏ ਜਾ ਸਕਦੇ। ਔਰ ਜਿਹੜੀ ਮਾਰ ਉਹਨਾਂ ਨੂੰ ਤਾਰਾਂ ਦੇ ਅੰਦਰ ਪੈ ਰਹੀ ਆ ਵੀ ਆਪਣੀ ਜ਼ਮੀਨ 'ਚ ਉਹਨਾਂ ਨੂੰ ਜਾਣ ਲਈ ਪਰਮਿਸ਼ਨ ਲੈਣੀ ਪੈਂਦੀ ਆ, ਫਸਲ ਪੱਕੀ ਛੱਡਣੀ ਪੈਂਦੀ ਆ, ਕੱਚੀ ਵੱਢ ਕੇ ਲੈ ਜਾਂਦੇ ਆ, ਕਈ ਕੁਛ ਹੁੰਦਾ ਆ। ਉਹ ਜ਼ਮੀਨ ਜਿੰਨੀ ਵੀ ਹੈ ਉਹਦੇ ਏਰੀਏ 'ਚ ਚਾਹੀਦਾ ਕੇਂਦਰ ਸਰਕਾਰ, ਪੰਜਾਬ ਸਰਕਾਰ ਉਹਨਾਂ ਲਈ ਇੱਕ ਠੇਕਾ ਨਿਯਤ ਕਰੇ ਵੀ ਬਾਹਰ ਜੇ ਪੰਜਾਹ ਹਜ਼ਾਰ ਹੈ ਤੇ ਇਹਨਾਂ ਨੂੰ ਬੇਸ਼ੱਕ ਪੰਜੀ ਦੇ ਦੇਵੇ, ਉਹਨਾਂ ਨੂੰ ਪੰਜੀ ਹਜ਼ਾਰ ਦੇਣਾ ਹੀ ਦੇਣਾ ਆ, ਉਹਨਾਂ ਦੀ ਫਸਲ ਆਵੇ ਚ ਨਾ ਆਵੇ, ਇਹਨਾਂ ਵਾਸਤੇ ਜ਼ਰੂਰੀ ਹੈ।
ਮਤਲਬ ਗਰੰਟੀ ਚਾਹੀਦੀ ਉਹਨਾਂ ਵਾਸਤੇ ਨਾ।
ਉਹਦੀ ਗਰੰਟੀ ਚਾਹੀਦੀ ਹੈ, ਉਹਨਾਂ ਦੇ ਪ੍ਰਬੰਧ ਚਾਹੀਦੇ ਨੇ। ਜਿਹੜੀ ਚੀਜ਼ ਕਰਕੇ ਉਹ ਵਾਰ-ਵਾਰ ਰੁੜਦੇ ਨੇ, ਉਹ ਖਾਲੇ ਸਾਫ਼ ਕਰਾਉਣੇ ਆ, ਨਜਾਇਜ਼ ਕਬਜ਼ੇ ਜਿਹੜੇ ਹੋਏ ਨੇ, ਨਜਾਇਜ਼ ਬੰਨ ਮਾਰੇ ਹੋਏ ਆ, ਉਹ ਅੱਜ ਸਰਕਾਰ ਨੂੰ ਕਰਨ ਦੀ ਜ਼ਰੂਰਤ ਹੈ। ਤੇ ਜਿਹੜੀਆਂ ਪਾਰਟੀਆਂ ਅੱਜ ਰੌਲਾ ਪਾ ਰਹੀਆਂ ਸਾਡੀ ਸਰਕਾਰ ਬਣਾਓ, ਅਸੀਂ ਬੰਨ ਲਾ ਦਿਆਂਗੇ, ਸਾਡੀ ਸਰਕਾਰ ਬਣਾਓ, ਅਸੀਂ ਆਹ ਕਰ ਦਿਆਂਗੇ, ਮੈਂ ਕਹਿੰਦਾ ਸਰਕਾਰਾਂ ਤੁਹਾਡੀਆਂ ਪਹਿਲਾਂ ਰਹਿ ਚੁੱਕੀਆਂ ਸੀ, ਆਪ ਵਾਲਿਆਂ ਦੀ ਆ ਗਈ। ਜੇ ਤੁਸੀਂ ਪਿਓ ਦੇ ਪੁੱਤੋ ਵਾਕਈ ਇਮਾਨਦਾਰ ਹੋ ਤੇ ਫਿਰ ਸਰਬ ਪਾਰਟੀ ਮੀਟਿੰਗ ਸੱਦੋ, ਉਸ ਮੀਟਿੰਗ 'ਚ ਵਿਧਾਨ ਸਭਾ 'ਚ ਮਤਾ ਪਾਸ ਕਰੋ, ਸਾਡੀਆਂ ਪੰਚਾਇਤਾਂ ਮਤੇ ਪਾਉਣ ਵੀ ਪਾਣੀ ਦੇ ਭਾਖੜਾ ਦੇ ਪ੍ਰਬੰਧ ਸਾਰੇ ਪੰਜਾਬ ਕੋਲੇ ਹੋਣਗੇ, ਇਹਦੇ ਪ੍ਰਸ਼ਾਸਨਿਕ ਜਿੰਨੇ ਅਧਿਕਾਰੀ ਨੇ ਉਹ ਪੰਜਾਬ ਦੇ ਹੋਣਗੇ, ਪੰਜਾਬ ਦੇ ਮੁਆਵਜ਼ਿਆਂ ਦੀ ਗੱਲ ਕਰਨ ਵਾਲੇ ਵੀ ਪੰਜਾਬ ਦੇ ਅਧਿਕਾਰੀ ਹੋਣਗੇ। ਹੁਣ ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਕਿੱਲੇ 'ਚ ਕਣਕ ਦਾ ਬੀਜ ਕਿੰਨਾ ਪੈਂਦਾ, ਸਰ੍ਹੋਂ ਦਾ ਕਿੰਨਾ ਪੈਂਦਾ, ਉਹ ਪਿਓ ਦਾ ਪੁੱਤ ਸਰ੍ਹੋਂ ਦਾ ਵੀ ਚਾਲੀ ਕਿੱਲੋ ਲਿਖ ਜਾਂਦਾ ਤੇ ਕਿਤੇ ਕਣਕ ਨੂੰ ਇੱਕ ਕਿੱਲੋ ਲਿਖ ਆਉਂਦਾ।
ਅੱਛਾ ਭਾਈ ਸਾਹਿਬ, ਤੁਸੀਂ ਹੁਣ ਉੱਥੇ ਹਾਲਾਤ ਦੇਖ ਕੇ ਆਏ ਹੋ, ਜਦੋਂ ਮਾੜਾ ਸਮਾਂ ਆਉਂਦਾ ਉਦੋਂ ਵੀ ਲਹਿੰਦਾ ਤੇ ਚੜ੍ਹਦਾ ਡੁੱਬਦਾ ਹੈ, ਜੇ ਲੜਾਈ ਵਾਲਾ ਮਾਹੌਲ ਬਣਦਾ ਦੋ ਦੇਸ਼ਾਂ ਦੇ ਵਿੱਚ ਨੁਕਸਾਨ ਚੜ੍ਹਦੇ ਤੇ ਲਹਿੰਦੇ ਦਾ ਹੁੰਦਾ ਹੈ। ਅੱਜ ਵੀ ਨੁਕਸਾਨ ਚੜ੍ਹਦੇ ਤੇ ਲਹਿੰਦੇ ਦਾ ਹੀ ਹੋਇਆ ਜੀ।
ਬਿਲਕੁਲ ਜੀ, ਸੰਤਾਲੀ 'ਚ ਵੀ ਚੜ੍ਹਦਾ ਤੇ ਲਹਿੰਦਾ ਦਸ ਲੱਖ ਜੀ ਮਾਰ ਦਿੱਤੇ, ਦੋ ਕਰੋੜ ਦੇ ਕਰੀਬ ਘਰ ਬਰਬਾਦ ਹੋਏ ਔਰ ਚਾਰ ਲੱਖ ਦੇ ਕਰੀਬ ਬੀਬੀਆਂ ਦੀ ਪੱਤ ਰੋਲ ਛੱਡੀ, ਤਰਿਆਨਵੇਂ ਫੀਸਦੀ ਕੁਰਬਾਨੀਆਂ ਹੋਈਆਂ। ਉਹ ਲਹਿੰਦਾ ਤੇ ਚੜ੍ਹਦਾ ਹੀ ਪੰਜਾਬ ਮਰਿਆ ਸੀਗਾ, ਚਾਹੇ ਉਹਦੇ ਮੋਹਕਮ ਚੰਦ ਸੀ, ਚਾਹੇ ਅਜੀਜ਼ੁਦੀਨ ਸੀ ਤੇ ਚਾਹੇ ਸ਼ੇਰੇ ਪੰਜਾਬ ਦੇ ਵਾਰਸ ਹਰੀ ਸਿੰਘ ਨਲੂਏ ਸਨ। ਫਿਰ ਜੇ ਅੱਜ ਵੀ ਉਹ ਕਿਧਰੇ ਤੁਹਾਡੀ ਉਹ ਲੜਾਈ ਕਾਰਗਿਲ ਦੀ ਹੋਈ ਜਾਂ ਹੋਰ ਹੋਈ, ਕੁਰਬਾਨੀ ਫਿਰ ਪੰਜਾਬ ਦੀ ਹੋਈ। ਨਸ਼ਿਆਂ ਦੀ ਦਲਦਲ ਨੇ ਵੀ ਪੰਜਾਬ ਦੀ ਬਲੀ ਲਈ, ਕਰਜ਼ੇ ਨੇ ਵੀ ਪੰਜਾਬ ਦੀ ਬਲੀ ਲਈ। ਅੱਜ ਹੜ੍ਹ ਜਿਹੜੇ ਨੇ ਇਹ ਗੈਰ ਕੁਦਰਤੀ ਮੈਂ ਕਵਾਂਗਾ, ਕਾਰਨ ਧੱਕੇ ਨਾਲ ਪਾਣੀ ਇਕੱਠੇ ਕਰ ਲੈਣੇ ਤੇ ਧੱਕੇ ਨਾਲ ਛੱਡਣੇ ਇਹ ਕੁਦਰਤੀ ਨਹੀਂ ਹੋਇਆ ਕਰਦੇ। ਇਹ ਇਹਨਾਂ ਦੀਆਂ ਨਲਾਇਕੀਆਂ ਨੇ ਸਰਕਾਰ ਦੀਆਂ, ਪ੍ਰਸ਼ਾਸਨ ਦੀਆਂ, ਇਹਨਾਂ ਦੀ ਢਿੱਲੀ ਕਾਰਗੁਜ਼ਾਰੀ ਤੇ ਨਲਾਇਕੀ।
ਮੈਨ ਮੇਡ ਹੈ, ਹੂੰ ਮੈਨ ਮੇਡ ਹੈ।
ਇਹਦੇ ਤੇ ਕਮਿਸ਼ਨ ਬੈਠਣਾ ਚਾਹੀਦਾ ਜਿਹੜੀ ਇਹਦੀ ਪੂਰੀ ਜਾਂਚ ਕਰੇ ਤੇ ਜਿੰਨੇ ਨੁਕਸਾਨ ਹੋਏ ਨੇ ਚਾਹੀਦਾ ਹੁਣ ਇਹਨਾਂ ਦੇ ਹੱਡਾਂ ਚੋਂ ਕੱਢ ਕੇ ਉਹਨਾਂ ਦੀ ਭਰਪਾਈ ਕੀਤੀ ਜਾਂਦੀ। ਗਾਂਹ ਤੋਂ ਇਸ ਤਰ੍ਹਾਂ ਹੋਣਾ ਨਹੀਂ ਸੀ ਜੇ ਕਰਦੇ ਤਾਂ, ਪਰ ਇਹ ਨਹੀਂ ਕਰਨਗੇ, ਕਾਰਨ ਸਭ ਰਲੇ ਹੋਏ ਨੇ। ਕੁੱਲ ਮਿਲਾ ਕੇ ਪੰਜਾਬ ਰੁੜਦਾ ਤੇ ਰੁੜਨ ਦਿਓ, ਚਾਹੇ ਲਹਿੰਦਾ ਤੇ ਚਾਹੇ ਚੜ੍ਹਦਾ। ਉਹ ਕਹਿੰਦੇ ਇੱਕ ਗੇਟ ਖੋਲ੍ਹਿਆ, ਕਹਿੰਦੇ ਸਾਰੇ ਖੋਲ੍ਹ ਦਿਓ, ਨਾ ਰਹੇਗੀ ਨਾ ਰਹੇਗਾ ਬਾਂਸ ਤੇ ਨਾ ਰਹੇਗੀ ਬਾਂਸਰੀ। ਇਹ ਤੇ ਵੀਡੀਓ ਆਪਣੇ ਸਾਹਮਣੇ ਆ ਗਈ। ਹੁਣ ਇੱਥੋਂ ਸਾਫ਼ ਹੋ ਗਿਆ ਕਿ ਲਹਿੰਦਾ ਤੇ ਚੜ੍ਹਦਾ ਪੰਜਾਬ ਜਿਹੜਾ ਇਹ ਗੁਰਾਂ ਦੇ ਨਾਂ ਤੇ ਵੱਸਦਾ ਹੈ, ਇਹ ਸ਼ੇਰੇ ਪੰਜਾਬ ਦਾ ਪੰਜਾਬ ਹੈ। ਇਹਨੂੰ ਵੰਡਿਆ ਵੀ ਗਿਆ, ਇਹਨੂੰ ਕੁੱਟਿਆ, ਕਤਲ ਵੀ ਕੀਤਾ ਗਿਆ, ਅੱਜ ਤੱਕ ਜਿਉਂਦਾ ਆਉਂਦਾ ਹੈ। ਪਰ ਕਿੰਨਾ ਚਿਰ ਇਹ ਜਿਉਂਦਾ ਰਹਿ ਸਕਦਾ ਹੈ? ਜਿੰਨਾ ਚਿਰ ਪੰਜਾਬ ਦੇ ਲੋਕ ਇਤਫਾਕ ਬਣਾਈ ਰੱਖਣਗੇ, ਇਹ ਗੁਰਾਂ ਦੇ ਨਾਂ ਤੇ ਵਸਣ ਵਾਲੇ ਪੰਜਾਬ ਨੂੰ ਰੋੜਨ ਵਾਲੇ ਰੁੜ ਜਾਣਗੇ,
ਮਤਲਬ ਪੰਜਾਬ ਉਜਾੜਨ ਵਾਲੇ ਪਹਿਲਾਂ ਵੀ ਖੁਦ ਹੀ ਉਜੜ ਗਏ।
ਉੱਜੜ ਗਏ, ਅੱਗੇ ਵੀ ਉੱਜੜਨਗੇ। ਕਿੰਨਾ ਚਿਰ? ਜਿੰਨਾ ਚਿਰ ਪੰਜਾਬ ਦੇ ਅਜੀਜ਼ੁਦੀਨ, ਮੁਹਕਮ ਚੰਦ ਤੇ ਸ਼ੇਰੇ ਪੰਜਾਬ ਇਕੱਠੇ ਬੈਠੇ ਹੋਏ ਆ। ਜਿੱਦਣੇ ਅਲੱਗ-ਅਲੱਗ ਹੋਏ, ਉਦਣ ਪੰਜਾਬ ਲਈ ਔਖਾ ਹੋ ਜਾਣਾ। ਇਸ ਲਈ ਪੰਜਾਬ ਵਾਲੇ ਉਹ ਇਕੱਠੇ ਰਹੋ।
ਮਤਲਬ ਪੰਜਾਬ ਡੁੱਬਿਆ ਡੁੱਬੂਗਾ ਨਹੀਂ ਜੀ,
ਇੱਦਾਂ ਨਹੀਂ ਡੁੱਬਦਾ, ਇੱਦਾਂ ਨਹੀਂ ਮਰਦਾ, ਇਹ ਫਿਰ ਖੜਾ ਹੋਊ ਆਪਣੇ ਪੈਰਾਂ, ਚੜ੍ਹਦੀ ਕਲਾ 'ਚ ਹੋਊਗਾ, ਬਾਸ਼ਰਤ ਇਹਨਾਂ ਦਾ ਇਤਫਾਕ ਬਣਿਆ ਰਹੇ।
ਚੜ੍ਹਦੀ ਕਲਾ ਚ ਰਹੂਗਾ ਨਾ ਜੀ। ਹੂੰ ਬਿਲਕੁਲ। ਅੰਤ ਦੇ ਵਿੱਚ ਭਾਈ ਸਾਹਿਬ, ਅਨੇਕਾਂ ਜਿਹੜੇ ਐਨ ਆਰ ਆਈ ਵੀਰ ਦੇਖ ਰਹੇ ਨੇ, ਤੁਸੀਂ ਗਰਾਊਂਡ ਜ਼ੀਰੋ ਤੇ ਹਾਲਾਤ ਦੇਖ ਕੇ ਆਏ ਹੋ, ਲੋੜ ਕੀ ਆ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਨੂੰ ਮੁੜ ਵਸੇਵੇ ਵਾਸਤੇ ਜਾਂ ਖੇਤੀ ਨੂੰ ਜਾਂ ਉਸ ਜ਼ਮੀਨ ਨੂੰ ਮੁੜ ਉਪਜਾਊ ਕਰਨ ਵਾਸਤੇ ਕਿੰਨਾਂ ਚੀਜ਼ਾਂ ਦੀ ਲੋੜ ਹੈ ਜੀ?
ਮੁੜ ਉਪਜਾਊ ਜਾਂ ਮੁੜ ਵਸਾਊ, ਇੱਕ ਮੁੜ ਵਸਾਊ ਵਿਭਾਗ ਦੀ ਸੱਤ ਲੱਖ ਏਕੜ ਦੇ ਕਰੀਬ ਜ਼ਮੀਨ ਆ। ਉਹ ਇਸੇ ਕਰਕੇ ਸੀ ਕਿ ਕਿ ਜਿਹੜੇ ਬਰਸਾਤੀ ਪਾਣੀ ਨੇ ਉਹਨਾਂ ਦੀ ਉਹ ਸਾਂਭ ਸੰਭਾਲ ਹੋ ਸਕੇ, ਹੜ੍ਹਾਂ ਦੇ ਪਾਣੀਆਂ ਤੋਂ ਬਚਿਆ ਜਾ ਸਕੇ, ਔਰ ਉੱਥੇ ਦੀ ਜਿਹੜੀ ਰੇਤਾ ਮਿੱਟੀ ਆ ਉੱਥੇ ਦੇ ਲੋਕਾਂ ਨੂੰ ਅਧਿਕਾਰ ਸੀਗੇ। ਜਾਂ ਇਹ ਕਹਿ ਲਈਏ ਕਿ ਜਿਹੜੇ ਸਰਹੱਦਾਂ ਤੇ ਕੰਢਿਆਂ ਤੇ ਬੈਠੇ ਹੋਏ ਲੋਕ ਉੱਜੜ ਕੇ ਵੱਸਦੇ ਨੇ, ਉਹ ਸੱਤ ਲੱਖ ਏਕੜ ਦੇ ਕਿੱਲਾ ਜ਼ਮੀਨ ਜਿਹੜੀ ਸੀ ਉਹ ਇਹਨਾਂ ਲੋਕਾਂ ਕੋ ਖੋਹ ਕੇ ਸੈਂਟਰ ਕੋ ਚਲੀ ਗਈ।
ਕੀ ਇਹ ਪੰਜਾਬ ਦੇ ਮਹਾਪੁਰਸ਼ ਲੀਡਰ ਵਾਪਸ ਲਿਆ ਕੇ ਇਹਨਾਂ ਨੂੰ ਦੇ ਦੇਣਗੇ? ਦੂਸਰੀ ਗੱਲ, ਸਮੇਂ ਸਿਰ ਮਸ਼ੀਨਰੀ ਦੀ ਉਹ ਦੇਖਭਾਲ ਹੋਣੀ, ਸਫਾਈ ਹੋਣੀ, ਗੈਰ ਕਾਨੂੰਨੀ ਰੇਤਾ ਪੁੱਟਣੀ ਤੇ ਗੈਰ ਕਾਨੂੰਨੀ ਰੇਤਾ ਰੱਖਣੀ, ਜਿਵੇਂ ਸ਼ਿਸ਼ਰਾਲੀ ਪਿੰਡ 'ਚ ਹੋਇਆ ਲੁਧਿਆਣੇ ਲਾਗੇ। ਉਹਨਾਂ ਨੇ ਕੀ ਕੀਤਾ ਵੀ ਜਿੱਥੋਂ ਪੁੱਟਣੀ ਸੀ ਉੱਥੋਂ ਨਹੀਂ ਪੁੱਟੀ, ਦੂਸਰੇ ਪਾਸਿਓਂ ਪੁੱਟ ਕੇ ਪਿੰਡ ਰੋੜਤਾ, ਦਰਿਆ ਨੇ ਆਪਣਾ ਰੁੱਖ ਬਦਲ ਲਿਆ। ਇਹ ਚੀਜ਼ਾਂ ਠੀਕ ਹੋਣੀਆਂ ਜ਼ਰੂਰੀ ਆ। ਇਹਨਾਂ ਨੂੰ ਬਚਾਉਣ ਵਾਸਤੇ ਭਾਖੜਾ ਦੇ ਪ੍ਰਬੰਧ ਪੰਜਾਬ ਕੋਲੇ ਚਾਹੀਦੇ ਆ। ਤੇ ਭਗਤ ਪੂਰਨ ਸਿੰਘ ਵਾਲੀ ਗੱਲ, ਉਹ ਜਦੋਂ ਇਹ ਭਾਖੜਾ ਬਣਾਇਆ ਸੀ ਤੇ ਭਗਤ ਪੂਰਨ ਸਿੰਘ ਕਹਿੰਦੇ ਕਾਹਦੇ ਵਾਸਤੇ ਬਣਾਉਣ ਲੱਗੇ ਹੋ? ਕਹਿੰਦੇ ਬਿਜਲੀ ਪੈਦਾ ਕਰਕੇ ਦੇਣ ਵਾਸਤੇ। ਉਹ ਕਹਿੰਦੇ ਬਿਜਲੀ ਤੋਂ ਬਿਨਾਂ ਤੇ ਪੰਜਾਬ ਦਾ ਸਰ ਜਾਣਾ ਸੀ, ਪਰ ਹੜ੍ਹ ਆ ਗਏ ਤੇ ਸਰਨਾ ਨਹੀਂ। ਭਗਤ ਪੂਰਨ ਸਿੰਘ ਕਹਿੰਦੇ ਤੁਸੀਂ ਭਾਖੜਾ ਨਹੀਂ ਬਣਾ ਰਹੇ, ਤੁਸੀਂ ਪੰਜਾਬ ਦੇ ਸਿਰ ਤੇ ਐਟਮ ਬੰਬ ਬੰਨਣ ਚੱਲੇ ਹੋ, ਜਿਹੜਾ ਬਿਨਾਂ ਆਵਾਜ਼ ਤੋਂ ਚੱਲੂ ਪਰ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖ ਦੂ। ਮੈਂ ਇਹਦੇ ਹੱਕ ਵਿੱਚ ਨਹੀਂ ਆ। ਪੰਜਾਬ ਦੇ ਲੋਕ ਬੱਤੀ ਤੋਂ ਬਿਨਾਂ ਸਾਰ ਲੈਣਗੇ, ਪਰ ਹੜ੍ਹ 'ਚ ਰੁੜਦੇ ਨੂੰ ਕਿਸੇ ਨੇ ਨਹੀਂ ਜੇ ਬਚਾਉਣਾ। ਉਹਨਾਂ ਨੇ ਹਾਂ ਦਾ ਨਾਰਾ ਮਾਰਿਆ। ਅੱਜ ਉਹ ਭਾਖੜਾ ਡੈਮ ਸਾਡੇ ਲਈ ਐਟਮ ਬੰਬ ਬਣਿਆ, ਸਾਡੇ ਹੱਥੋਂ ਪ੍ਰਬੰਧ ਖੋਏ। ਫਿਰ ਉਹਦੀ ਜਿਹੜੀ ਬੱਤੀ ਪੈਦਾ ਕੀਤੀ ਜਾ ਰਹੀ ਹੈ, ਸਾਨੂੰ ਕਿਹੜੇ ਰੇਟ ਤੇ ਤੇ ਦਿੱਲੀ ਨੂੰ ਜਾ ਰਹੀ, ਉਹਦਾ ਫਾਇਦਾ ਪੰਜਾਬ ਨੂੰ ਹੈ? ਉਹ ਨੁਕਸਾਨ ਵੱਡਾ ਉਹ ਹੈ। ਇਸ ਲਈ ਇਹਨਾਂ ਲੋਕਾਂ ਦਾ ਜਿਹੜਾ ਹੱਲ ਹੈ ਨਾ, ਉਹ ਮੁਆਵਜ਼ਾ ਨਹੀਂ, ਇਨਸਾਫ, ਪੁਖਤਾ ਪ੍ਰਬੰਧ, ਘਟਨਾਵਾਂ ਤੋਂ ਸਿੱਖਣਾ ਤੇ ਘਾਟਾਂ ਨੂੰ ਪੂਰੇ ਕਰਨਾ ਆ, ਨਾ ਕਿ ਇਹਨਾਂ ਨੂੰ ਕਣਕ ਦੀਆਂ ਬੋਰੀਆਂ ਦੇਣੀਆਂ। ਇਹ ਤੇ ਵਿਚਾਰੇ ਅੱਜ ਵੀ ਕਹਿੰਦੇ ਆ ਅਸੀਂ ਕਣਕ ਦੀ ਬੋਰੀ ਵਾਲੇ ਲੋਕ ਨਹੀਂ ਆ।
ਹੂੰ ਲਾਈਨਾਂ 'ਚ ਲੱਗਣ ਵਾਲੇ ਨੇ।
ਹੁਣ ਇੱਕ ਇੱਥੇ ਪਰਿਵਾਰ ਸੀਗਾ, ਮੈਂ ਜਾ ਕੇ ਆਇਆ ਜੀ, ਉਹ ਰੁੜ ਗਿਆ।
ਹੂੰ ਹੂੰ ਹੂੰ
ਉਹ ਹਿੱਸੇ ਤੇ ਜ਼ਮੀਨ ਲਈ ਉਹ ਬੰਦੇ ਨੇ, ਹਿੱਸੇ ਤੇ ਜ਼ਮੀਨ ਲੈ ਕੇ ਤੇ ਉਹਦੀ ਸਬਜ਼ੀ ਭਾਜੀ ਮਾਰੀ ਗਈ, ਘਰ ਰੁੜ ਗਿਆ, ਕੱਪੜਾ ਲੀੜਾ ਕੱਖ ਨਹੀਂ ਬਚਿਆ। ਕਹਿੰਦਾ ਇੱਕ ਤਾਂ ਮੇਰੇ ਦੋ ਮੁੰਡੇ ਆ, ਦੋ ਨੌਵਾਂ ਨੇ, ਭਾਈ ਸਾਹਿਬ ਮੰਜੇ ਲੈ ਦਿਓ।
ਹੂੰ
ਤੇ ਮੈਂ ਕਿਹਾ ਵੀ ਤੇਰੇ ਕੋਲ ਕੋਈ ਜਥੇਬੰਦੀ ਨਹੀਂ ਆਈ?
ਹੂੰ
ਬੀਬੀ ਕਹਿੰਦੀ ਆਏ ਸੀ, ਨਾਂ ਲਿਖ ਕੇ ਲੈ ਗਏ ਤੇ ਕਹਿੰਦੇ ਫਲਾਣੇ ਥਾਂ ਆ ਜਾਓ। ਹਿੰਮਤ ਨਹੀਂ ਪੈਂਦੀ ਲਾਈਨ 'ਚ ਲੱਗ ਕੇ ਮੰਗਣ ਦੀ, ਅਸੀਂ ਉਹ ਲੋਕ ਨਹੀਂ ਆ, ਮਰ ਗਏ ਅਸੀਂ।
ਇਹ ਉਹ ਕੌਮ ਨਹੀਂ ਹੈਗੇ। ਹੂੰ
ਤੇ ਤੁਹਾਡੀ ਗੱਡੀ ਵੇਖੀ ਆ ਵੀ ਤੁਸੀਂ ਅਸੀਂ ਲੈਣ ਨਹੀਂ ਆਉਣਾ, ਸਾਡੇ ਘਰੇ ਦੇ ਜਿਓ ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ, ਲੈਣ ਨਹੀਂ ਆਉਣਾ ਅਸੀਂ।
ਹੂੰ ਹੂੰ
ਤੇ ਘਰ ਦੇਖ ਲਓ ਸਾਡੇ ਕੀ ਆ। ਔਰ ਵਾਕਈ ਉੱਥੇ ਕੁਝ ਵੀ ਹੈ ਨਹੀਂ ਸੀ ਸਿਵਾਏ ਪਸ਼ੂਆਂ ਦੇ ਚੋਕਰ ਦੀਆਂ ਦੋ ਚਾਰ ਬੋਰੀਆਂ, ਉਹ ਕੋਈ ਸੰਗਰੂਰ ਤੋਂ ਸੰਗਤ ਆਈ ਸੀ, ਉਹ ਛੱਡ ਕੇ ਗਏ।
ਹੂੰ ਹੂੰ
ਸੋ ਇਹ ਜਿਹੜੇ ਲੋਕ ਨੇ, ਇੱਕ ਉਹ ਬਾਰਾਂ ਵਰਿਆਂ ਦਾ ਬੱਚਾ ਸੀ, ਰੋਣਾ ਕਿਉਂ ਆ? ਕਹਿੰਦਾ ਮੰਗਣਾ ਪੈ ਰਿਹਾ, ਅਸੀਂ ਤੇ ਦਾਨੀ ਲੋਕ ਸੀਗੇ।
ਹੂੰ
ਇਸ ਲਈ ਇਹ ਪੰਜਾਬ ਦੇ ਗੁਰਾਂ ਦੇ ਨਾਂ ਤੇ ਵਸਣ ਵਾਲੇ ਲੋਕ ਨੇ।
ਤੇ ਇਹ ਲੋਕ ਮੁਆਵਜ਼ਾ ਨਹੀਂ ਚਾਹੁੰਦੇ, ਇਨਸਾਫ ਚਾਹੁੰਦੇ ਆ, ਪ੍ਰਬੰਧ ਚਾਹੁੰਦੇ ਆ ਤੇ ਪੰਜਾਬ ਲਈ ਅਧਿਕਾਰ ਚਾਹੁੰਦੇ ਆ। ਇਹਨਾਂ ਦੇ ਅਧਿਕਾਰ ਮਿਲ ਗਏ, ਆ ਬਿਮਾਰੀਆਂ ਦਾ ਹੱਲ ਹੈ। ਨਹੀਂ ਤਾਂ ਆਏ ਸਾਲ ਰੁੜੋ, ਆਏ ਸਾਲ ਮੁਆਵਜ਼ੇ ਮੰਗੋ, ਆਏ ਸਾਲ ਤੁਸੀਂ ਇਸ ਤਰ੍ਹਾਂ ਜਲੀਲ ਹੋਵੋ। ਇਹ ਪੀੜ੍ਹੀਆਂ ਵਾਸਤੇ ਇੱਕ ਬੜੀ ਸ਼ਰਾਪ ਵਾਲੀ ਗੱਲ ਹੋ।
ਠੀਕ ਹੈ, ਧੰਨਵਾਦ ਭਾਈ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਿੱਖ ਸਦਭਾਵਨਾ ਦਲ ਤੋਂ ਭਾਈ ਬਲਦੇਵ ਸਿੰਘ ਵਡਾਲਾ। ਤਾਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਇਹ ਪਹੁੰਚ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।